ਟੀਵੀ ਅਦਾਕਾਰ ਅਭਿਨਵ ਸ਼ੁਕਲਾ ਨੂੰ ਲੈ ਕੇ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਜੀ ਹਾਂ, ਰੁਬੀਨਾ ਦਲੇਕ ਦੇ ਪਤੀ ਅਭਿਨਵ ਸ਼ੁਕਲਾ, ਜਿਨ੍ਹਾਂ ਨੂੰ ਜਾਨ ਤੋਂ ਮਾਰਨ ਦੀ ਧਮਕੀ ਮਿਲੀ ਹੈ, ਤੇ ਉੱਥੇ ਹੀ ਦੱਸ ਦਈਏ ਕਿ ਇੱਕ ਵਿਅਕਤੀ ਜੋ ਆਪਣੇ ਆਪ ਨੂੰ ਇੱਕ ਵੱਡੀ ਗੈਂਗ ਦਾ ਵਿਅਕਤੀ ਦੱਸ ਰਿਹਾ ਹੈ, ਤਾਂ ਉਸਨੇ ਇਹ ਧਮਕੀ ਦਿੱਤੀ ਹੈ। ਇਸ ਦੀ ਪੂਰੀ ਜਾਣਕਾਰੀ ਅਭਿਨਵ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸਾਂਝੀ ਕੀਤੀ ਹੈ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪੂਰੇ ਪਰਿਵਾਰ ਨੂੰ ਜਾਨ ਤੋਂ ਮਾਰਨ ਦੀ ਗੱਲ ਕਹੀ ਗਈ ਹੈ। ਤਾਂ ਉੱਥੇ ਹੀ ਧਮਕੀ ਦੇਣ ਵਾਲਾ ਵਿਅਕਤੀ ਆਪਣੇ ਆਪ ਨੂੰ ਇੱਕ ਵੱਡੇ ਗੁਰਗੇ ਦਾ ਦੱਸ ਰਿਹਾ ਹੈ। ਤਾਂ ਉੱਥੇ ਹੀ ਉਹਨਾਂ ਨੇ ਇਹ ਵੀ ਗੱਲ ਲਿਖੀ ਕਿ ਇਸ ਵਿਅਕਤੀ ਨੇ ਆਪਣੀ ਪੋਸਟ ਪਾ ਕੇ ਲਿਖਿਆ ਕਿ ਜਿੱਦਾਂ ਸਲਮਾਨ ਖਾਨ ਦੇ ਘਰ ਤੇ ਆ ਕੇ ਗੋਲੀ ਚਲਾਈ ਗਈ ਸੀ, ਉੱਦਾਂ ਹੀ ਤੇਰੇ ਘਰ ਦੇ ਵਿੱਚ ਆ ਕੇ ਗੋਲੀ ਮਾਰੀ ਜਾਏਗੀ। ਤਾਂ ਉਸ ਤੋਂ ਬਾਅਦ ਅਭਿਨਵ ਸ਼ੁਕਲਾ ਪੂਰੀ ਪੋਸਟ ਜਿਹੜੀ ਨੇ ਉਹ ਸ਼ੇਅਰ ਕਰਦੇ ਨੇ, ਉਸ ਵਿਅਕਤੀ ਦੇ ਬਾਰੇ ਜਾਣਕਾਰੀ ਦਿੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਉਸ ਵਿਅਕਤੀ ਨੇ ਅਭਿਨਵ ਨੂੰ ਲਿਖਿਆ ਹੈ ਕਿ ਮੈਂ ਇਸ ਗੁਰਗੇ ਦਾ ਬੰਦਾ ਹਾਂ ਤਾਂ ਤੇਰੇ ਘਰ ਦਾ ਪਤਾ ਹੈ ਮੈਨੂੰ ਤੇ ਮੈਂ ਤੈਨੂੰ ਗੋਲੀ ਮਾਰਨ ਦੇ ਲਈ ਆਵਾਂਗਾ। ਤਾਂ ਪੋਸਟ ਦੇ ਵਿੱਚ ਅੱਗੇ ਲਿਖਦੇ ਨੇ ਕਿ ਜਿਵੇਂ ਸਲਮਾਨ ਖਾਨ ਦੇ ਘਰ ਤੇ ਆ ਕੇ ਗੋਲੀ ਮਾਰੀ ਸੀ, ਵੈਸੇ ਹੀ ਤੇਰੇ ਘਰ ਤੇ ਆ ਕੇ ਗੋਲੀ ਮਾਰਾਂਗਾ, ਉਹ ਵੀ ਏ ਕੇ ਸੰਤਾਲੀ ਦੇ ਨਾਲ। ਤਾਂ ਅੱਗੇ ਇਹ ਵਿਅਕਤੀ ਅਭਿਨਵ ਤੇ ਪੂਰੇ ਪਰਿਵਾਰ ਨੂੰ ਇਹ ਵੀ ਲਿਖਦਾ ਹੈ ਕਿ ਗਾਰਡਜ਼ ਨੂੰ ਵੀ ਧਮਕੀ ਦਿੱਤੀ ਗਈ ਹੈ। ਤਾਂ ਪੋਸਟ ਦੇ ਵਿੱਚ ਅੱਗੇ ਲਿਖਿਆ ਜਾਂਦਾ ਹੈ ਕਿ ਕਿੰਨੇ ਵਜੇ ਕੰਮ ਤੇ ਤੁਸੀਂ ਜਾਂਦੇ ਹੋ, ਸ਼ੂਟਿੰਗ ਤੇ ਤੂੰ ਜਾਂਦਾ ਹੈ, ਤਾਂ ਉੱਥੇ ਤੈਨੂੰ ਚੇਤਾਵਨੀ ਆਖਰੀ ਵਾਰ ਦੇ ਰਿਹਾ ਹੈ ਕਿ ਅਗਰ ਤੂੰ ਆਸਿਮ ਨੂੰ ਕੁਝ ਵੀ ਗਲਤ ਲਿਖਿਆ ਤਾਂ ਪਹਿਲਾਂ ਤੇਰਾ ਨਾਮ ਨਿਊਜ਼ ਦੇ ਵਿੱਚ ਆਏਗਾ। ਤੇ ਇਹ ਵੀ ਗੱਲ ਲਿਖੀ ਗਈ ਹੈ ਵੱਡੇ ਇਲਜ਼ਾਮਾਂ ਦੇ ਤਹਿਤ ਕਿ ਵੱਡੇ ਗੁਰਗੇ ਭਾਈ ਆਸਿਮ ਦੇ ਨਾਲ ਨੇ। ਤਾਂ ਇਸ ਤਰੀਕੇ ਦੇ ਨਾਲ ਉਸ ਧਮਕੀ ਦੇ ਵਿੱਚ ਲਿਖਿਆ ਗਿਆ ਹੈ। ਤਾਂ ਦੱਸ ਦਈਏ ਕਿ ਅਭਿਨਵ ਸ਼ੁਕਲਾ ਨੂੰ ਹਾਲ ਹੀ ਦੇ ਵਿੱਚ ਆਸਿਮ ਰਿਆਜ਼ ਨੂੰ ਲੈ ਕੇ ਕਮੈਂਟ ਕੀਤਾ ਸੀ, ਜਿਸ ਤੋਂ ਬਾਅਦ ਅਭਿਨਵ ਨੂੰ ਜਾਨ ਤੋਂ ਮਾਰਨ ਦੀ ਧਮਕੀ ਮਿਲੀ ਹੈ। ਤਾਂ ਇਸ ਧਮਕੀ ਦੇ ਵਿੱਚ ਆਸਿਮ ਰਿਆਜ਼ ਦਾ ਜ਼ਿਕਰ ਕੀਤਾ ਗਿਆ ਹੈ ਕਿ ਉਹ ਜਿਹੜੀ ਵੱਡੀ ਵੱਡੇ ਗੁਰਗੇ ਨੇ ਉਸ ਦੇ ਨਾਲ ਨੇ। ਤਾਂ ਇਹ ਵੱਡੀ ਗੱਲ ਜਿਹੜੀ ਲਿਖੀ ਗਈ ਹੈ, ਸੋ ਕਿਤੇ ਨਾ ਕਿਤੇ ਬਹੁਤ ਵੱਡੇ ਸਵਾਲ ਖੜੇ ਹੋ ਜਾਂਦੇ ਨੇ। ਕੋਈ ਪੋਸਟ ਸੀ ਜਿਸ ਤੇ ਜਿਹੜਾ ਇੱਕ ਕਮੈਂਟ ਲਿਖਿਆ ਗਿਆ ਸੀ ਆਸਿਮ ਤੇ, ਤਾਂ ਉਸ ਤੋਂ ਬਾਅਦ ਇਸ ਪੋਸਟ ਦੇ ਸਾਹਮਣੇ ਆਉਣ ਤੋਂ ਬਾਅਦ ਅਭਿਨਵ ਤੇ ਉਹਦਾ ਪੂਰਾ ਪਰਿਵਾਰ ਇਸ ਵੇਲੇ ਚਿੰਤਾ ਦੇ ਵਿੱਚ ਨੇ। ਫੈਨਸ ਜਿਹੜੇ ਨੇ ਉਹਨਾਂ ਦੇ ਉਹਨਾਂ ਦੀ ਵੀ ਚਿੰਤਾ ਵੱਧ ਗਈ ਹੈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਰਿਐਲਿਟੀ ਸ਼ੋਅ ਬੈਟਲ ਗਰਾਊਂਡ ਦੇ ਵਿੱਚ ਆਸਿਮ ਤੇ ਰਵੀਨਾ ਦੇ ਵਿੱਚ ਇੱਕ ਬਹਿਸ ਹੋਈ। ਇਸ ਤੋਂ ਬਾਅਦ ਰਵੀਨਾ ਦੇ ਪਤੀ ਅਭਿਨਵ ਸ਼ੁਕਲਾ ਨੇ ਆਪਣੇ ਬਲੌਗ ਦੇ ਵਿੱਚ ਇੱਕ ਵਿਅਕਤੀ ਨੂੰ ਜਵਾਬ ਦਿੰਦੇ ਹੋਏ ਕਿਹਾ ਸੀ ਕਿ ਆਸਿਮ ਦੇ ਕੋਲ ਸਿਰਫ ਫੁੱਲੇ ਹੋਏ ਮਸਲਸ ਨੇ, ਨਾ ਦਿਮਾਗ ਹੈ ਤੇ ਨਾ ਹੀ ਸਹੀ ਰਵੱਈਆ ਉਹ ਕਰਦੇ ਨੇ, ਤਾਂ ਫਿਟਨੈਸ ਦੀ ਪਹਿਚਾਣ ਤਾਂ ਬਿਲਕੁਲ ਵੀ ਨਹੀਂ ਹੈ। ਤਾਂ ਇਹੀ ਮਾਮਲਾ ਸੀ, ਇਸ ਤੋਂ ਹੀ ਇਹ ਮਾਮਲਾ ਤੂਲ ਫੜਦਾ ਹੈ। ਤਾਂ ਉਸ ਤੋਂ ਬਾਅਦ ਅਚਾਨਕ ਪੂਰੇ ਪਰਿਵਾਰ ਨੂੰ ਇੱਕ ਵਿਅਕਤੀ ਦੇ ਦੁਆਰਾ ਵੱਡੇ ਗੁਰਗੇ ਦਾ ਨਾਮ ਲੈ ਕੇ ਧਮਕੀ ਦੇ ਦਿੱਤੀ ਜਾਂਦੀ ਆ। ਤਾਂ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਆ ਚੁੱਕਿਆ ਹੈ ਕਿ ਆਖਿਰਕਾਰ ਕੌਣ ਤੇ ਕਿਹੜੀ ਗੱਲ ਨੂੰ ਲੈ ਕੇ ਜਿਹੜਾ ਕਿਸੇ ਪਰਿਵਾਰ ਨੂੰ ਗੋਲੀ ਮਾਰਨ ਦੀ ਗੱਲ ਆਖ ਰਿਹਾ ਹੈ।